ਉਧਰ ਹਿਮਾਚਲ ਵਿੱਚ ਬਿਆਸ ਦਰਿਆ 'ਚ ਹੋਏ ਹਾਦਸੇ ਦੇ ਬਾਰੇ ਹਿਮਾਚਲ ਹਾਈਕੋਰਟ ਨੇ 16 ਜੂਨ ਤੱਕ ਸਰਕਾਰ ਤੋਂ ਰਿਪੋਰਟ ਮੰਗੀ ਹੈ। ਅੱਜ ਮੁੜ ਤੋਂ ਬਚਾਅ ਕਾਰਜ ਵੀ ਸ਼ੁਰੂ ਕੀਤਾ ਗਿਆ ਸੀ। ਸਿਰਫ 5 ਲਾਸ਼ਾਂ ਬਰਾਮਦ ਹੋਈਆਂ ਨੇ, ਜਦਕਿ ਬਾਕੀਆਂ ਦੀ ਕੋਈ ਵੀ ਸੂਹ ਨਹੀਂ ਲੱਗ ਸਕੀ ਹੈ। 24 ਵਿਦਿਆਰਥੀ ਰੁੜ ਗਏ ਸੀ ਐਤਵਾਰ ਸ਼ਾਮ ਨੂੰ ਬਿਆਸ ਦਰਿਆ ਦੇ ਵਿੱਚ, ਕਿਉਂਕਿ ਲਾਰਜੀ ਡੈਮ ਤੋਂ ਅਚਾਨਕ ਪਾਣੀ ਛੱਡਿਆ ਗਿਆ ਸੀ ਬਿਨਾਂ ਕਿਸੇ ਸੂਚਨਾ ਦੇ। ਇਹ ਵਿਦਿਆਰਥੀ ਜੋ ਕਿ ਹੈਦਰਾਬਾਦ ਦੇ ਇੱਕ ਇੰਜੀਨੀਅਰਿੰਗ ਕਾਲਜ ਦੇ ਨੇ, ਹਿਮਾਚਲ ਪ੍ਰਦੇਸ਼ ਆਏ ਹੋਏ ਸੀ ਅਤੇ ਬਿਆਸ ਨਦੀ ਦੇ ਕਿਨਾਰੇ ਇਹੀ ਜਗ੍ਹਾ ਜੋ ਤੁਸੀਂ ਵੇਖ ਰਹੇ ਹੋ, ਇੱਥੇ ਫੋਟੋਗ੍ਰਾਫੀ ਕਰ ਰਹੇ ਸੀ ਕਿ ਅਚਾਨਕ ਪਿੱਛੋਂ ਪਾਣੀ ਤੇਜ਼ ਵਹਾਅ ਦੇ ਨਾਲ ਆਇਆ ਤੇ ਵਿਦਿਆਰਥੀਆਂ ਨੂੰ ਆਪਣੇ ਨਾਲ ਹੀ ਰੋੜ ਕੇ ਲੈ ਗਿਆ। ਕੁਝ ਵਿਦਿਆਰਥੀ ਫੋਟੋਗ੍ਰਾਫੀ ਕਰ ਰਹੇ ਸੀ ਅਤੇ ਕੁਝ ਵਿਦਿਆਰਥੀਆਂ ਨੇ ਜਦੋਂ ਦੇਖਿਆ ਆਪਣੇ ਸਾਥੀਆਂ ਨੂੰ ਪਾਣੀ ਵਿੱਚ ਰੁੜਦੇ ਹੋਏ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਹ ਵੀ ਉਹਨਾਂ ਦੇ ਨਾਲ ਹੀ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਗਏ ਅਤੇ ਸੰਭਲ ਨਹੀਂ ਸਕੇ। ਜਾਨ ਬਚਾਉਣ ਦਾ ਮੌਕਾ ਤੱਕ ਨਹੀਂ ਮਿਲਿਆ ਇਹਨਾਂ ਵਿਦਿਆਰਥੀਆਂ ਨੂੰ। ਵਿਦਿਆਰਥੀਆਂ ਦੇ ਪਰਿਵਾਰਾਂ ਵਿੱਚ, ਉਹਨਾਂ ਦੇ ਘਰਾਂ ਵਿੱਚ ਮਾਤਮ ਦਾ ਮਾਹੌਲ ਛਾਇਆ ਹੋਇਆ ਹੈ, ਕਿਉਂਕਿ ਉਹਨਾਂ ਦੇ ਬੱਚੇ ਜੋ ਕਿ ਹਿਮਾਚਲ ਪ੍ਰਦੇਸ਼ ਗਏ ਸੀ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਸੈਰ ਕਰਨ ਦੇ ਲਈ, ਪਰ ਵਾਪਸ ਨਹੀਂ ਪਰਤੇ, ਬਲਕਿ ਇਸ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਏ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਬਚਾਅ ਕਾਰਜ ਜਾਰੀ ਹੈ। NDRF ਦੀਆਂ ਟੀਮਾਂ, ਵਿਸ਼ੇਸ਼ ਗੋਤਾਖੋਰ, ਏਅਰ ਫੋਰਸ ਦੇ ਹੈਲੀਕਾਪਟਰ ਬਚਾਅ ਕਾਰਜ ਵਿੱਚ ਲੱਗੇ ਹੋਏ ਨੇ, ਇਹਨਾਂ ਦੀ ਭਾਲ ਦੇ ਵਿੱਚ ਜੁਟੇ ਹੋਏ ਨੇ, ਪਰ 5 ਲਾਸ਼ਾਂ ਬਰਾਮਦ ਹੋਈਆਂ ਨੇ, 5 ਮ੍ਰਿਤਕ ਦੇਹਾਂ ਬਰਾਮਦ ਹੋਈਆਂ ਨੇ, ਜਦਕਿ ਬਾਕੀਆਂ ਦੀ ਹਾਲੇ ਕੋਈ ਵੀ ਸੂਹ ਨਹੀਂ ਲੱਗ ਸਕੀ ਹੈ।